ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ
ਬੀਡੀਪੀਓ ਪਰਮਜੀਤ ਕੌਰ 37 ਸਾਲ ਦੀ ਸਰਵਿਸ ਪੂਰੀ ਕਰਨ ਤੋਂ ਬਾਅਦ ਸੇਵਾ ਮੁਕਤੀ ਤੇ ਪਾਤੜਾਂ 'ਚ ਕੀਤੀ ਵਿਦਾਇਗੀ ਪਾਰਟੀ, ਤੋਹਫੇ ਦੇ ਕੇ ਕੀਤਾ ਸਨਮਾਨਿਤ। ਅੱਜ 29 ਮਾਰਚ ਦਿਨ ਸ਼ੁੱਕਰਵਾਰ ਨੂੰ ਸਵੇਰੇ 11 ਵਜੇ ਬਲਾਕ ਪਾਤੜਾਂ ਵਿਖੇ ਬਤੌਰ ਬੀਡੀਪੀਓ ਪਰਮਜੀਤ ਕੌਰ ਆਪਣੀ 37 ਸਾਲ ਦੀਆਂ ਸੇਵਾਵਾਂ ਦੇਣ ਤੇ ਸੇਵਾ ਮੁਕਤ ਹੋ ਗਏ, ਜਿਨ੍ਹਾਂ ਦੀ ਸੇਵਾ ਮੁਕਤੀ ਦੇ ਬੀਡੀਪੀਓ ਦਫ਼ਤਰ ਦੇ ਸਮੂਹ ਸਟਾਫ ਅਤੇ ਪਿੰਡਾਂ ਦੇ ਸਰਪੰਚਾਂ ਵੱਲੋਂ ਉਹਨਾਂ ਨੂੰ ਵਿਦਾਇਗੀ ਪਾਰਟੀ ਕੀਤੀ ਗਈ ਅਤੇ ਢੋਲ ਢਮੱਕੇ ਦੀ ਥਾਪ ਤੇ ਭਰਵਾਂ ਸਵਾਗਤ ਕਰਦਿਆਂ ਤੋਹਫੇ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਡੀਡੀਪੀਓ ਸੁਖਚੈਨ ਸਿੰਘ ਵੀ ਮੌਜੂਦ ਰਹੇ।
ਹਾਂਜੀ, ਇੱਕ ਇੱਧਰ ਆ ਜਾਓ ਨਾ। ਹਾਂਜੀ। ਇੱਕ ਮਿੰਟ ਇੱਧਰ ਆ ਜਾਓ। ਹਾਂਜੀ, ਦੇਖੋ, ਅੱਖਾਂ ਬੰਦ ਆ ਜਾਂਦੀਆਂ।
ਹਾਂਜੀ, ਹਾਂਜੀ, ਅਮਰੀਕ ਜੀ ਨਾਲ। ਹਾਂਜੀ, ਹਾਂਜੀ, ਮੈਡਮ ਸਾਹਮਣੇ ਦੇਖੋ। ਮੈਡਮ ਜੀ, ਤੇਰੀ ਅੱਖਾਂ ਬੰਦ ਆਉਂਦੀਆਂ ਨੇ ਜੀ, ਖੋਲ ਕੇ ਰੱਖੋ। ਹਾਂਜੀ, ਮੈਡਮ ਸਾਹਮਣੇ ਜੀ। ਹਾਂਜੀ, ਵੀਰ ਜੀ ਸਾਹਮਣੇ ਦੇਖੋ, ਮੈਡਮ ਸਾਹਮਣੇ ਦੇਖੋ। ਹੁਣ ਅੱਖਾਂ ਨਾ ਬੰਦ ਕਰਿਓ ਜੀ। ਓਕੇ। ਹਾਂਜੀ, ਠੀਕ ਹੈ। ਹਾਂਜੀ, ਵੀਰ ਜੀ ਸਾਹਮਣੇ ਦੇਖੋ। ਹਾਂਜੀ ਸਰ, ਸਾਹਮਣੇ। ਹਾਂਜੀ, ਹਾਂਜੀ। ਸਰ, ਥੋੜਾ ਅੱਗੇ ਰਹੋ।
ਉਹਨਾਂ ਨੇ ਬਹੁਤ ਹੀ ਨਿਧੜਕ ਹੋ ਕੇ ਕਿਸੇ ਵੀ ਸਿਆਸੀ ਦਬਾਅ ਤੋਂ ਬਗੈਰ ਪੰਚਾਇਤਾਂ ਦਾ ਸਾਥ ਦਿੱਤਾ। ਔਰ ਅੱਜ ਜਿਸ ਦੀ ਉਡੀਕ ਹਰ ਇੱਕ ਪਰ ਸਾਨੂੰ 50 60 ਸਮਾਂ ਸਾਡਾ ਜਿਹੜਾ ਸਮਾਂ ਲੱਗਿਆ, ਉਹ ਪੰਜਾਬ ਦਾ ਇੱਕ ਬਹੁਤ ਸਾਡੇ ਸਤਿਕਾਰਯੋਗ ਮੈਡਮ ਪਰਮਜੀਤ ਕੌਰ ਅਤੇ ਉਹਨਾਂ ਦੇ ਹਸਬੈਂਡ ਹਰਪਾਲ ਸਿੰਘ ਜੀ ਐਸਡੀਓ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇ।
ਕੁਲਦੀਪ ਸਿੰਘ ਜੀ, ਸਰਪੰਚ ਸਾਹਿਬ ਬਿਸ਼ਨਪੁਰ ਖੋਖਰ ਤੋਂ।
ਪਰਮਜੀਤ ਜੀ ਦੀ ਰਿਟਾਇਰਮੈਂਟ ਪਾਰਟੀ ਦੇ ਵਿੱਚ ਪਰਿਵਾਰ ਦੇ ਮੈਂਬਰ ਕੋਲ ਜਾ ਰਹੇ ਹਾਂ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਮੈਡਮ ਨੂੰ ਅੱਗੇ ਦੇ ਆਪਣੇ ਜੀਵਨ ਦੇ ਵਿੱਚ ਤੇ ਐਸਡੀਓ ਸਾਹਿਬ ਨੂੰ ਵੀ ਬਹੁਤ ਬਹੁਤ ਵਧਾਈ। ਧੰਨਵਾਦ।
ਨਵਰੀਤ ਕੌਰ ਜੀ, ਕਲਰਕ ਜਗਨਨਾਥ, ਮਨਜੀਤ ਕੌਰ, ਰੀਨਾ ਰਾਣੀ, ਕ੍ਰਿਸ਼ਨ ਸਿੰਘ ਜੀ ਮੈਨੂੰ ਲਿਖ ਕੇ ਦੇ ਜਾਣ। ਹੁਣ ਮੈਂ ਬੇਨਤੀ ਕਰਦਾ ਕੁਲਵੰਤ ਸਿੰਘ ਜੀ, ਸਰਪੰਚ ਸਾਹਿਬ ਨਵੇਂ ਗਾਂਵ ਤੋਂ।
ਬਹੁਤ ਹੀ ਸਤਿਕਾਰਯੋਗ ਮੈਡਮ ਪਰਮਜੀਤ ਕੌਰ ਜੀ, ਉਹਨਾਂ ਦੇ ਹਸਬੈਂਡ ਸਰਦਾਰ ਹਰਪਾਲ ਸਿੰਘ ਜੀ, ਐਸਡੀਓ ਪਟਿਆਲਾ, ਅੱਜ ਸਾਡੇ ਵਿੱਚ ਬਿਰਾਜਮਾਨ ਨੇ। ਪੰਚ, ਸਰਪੰਚ, ਚੇਅਰਮੈਨ, ਉਹ ਵੀ ਇੱਥੇ ਮੈਡਮ ਦੀ ਜਿਹੜੀ ਰਿਟਾਇਰਮੈਂਟ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੇ ਵਿੱਚ ਆਏ ਨੇ। ਮੈਡਮ ਜੀ ਦੀ ਜਿੰਨੀ ਵੀ ਤਾਰੀਫ ਕਰੀ ਜਾਵੇ, ਬੜੀ ਘੱਟ ਹੈ। ਇੱਕ ਤਾਂ ਦੇਖੋ, ਕਿਸੇ ਤੋਂ ਸੁਣਿਆ ਹੋਇਆ ਹੁੰਦਾ ਹੈ, ਇੱਕ ਆਪਣੇ ਅੱਖੀਂ ਦੇਖਿਆ ਤੇ ਕੰਨਾਂ ਨਾਲ ਸੁਣਿਆ ਹੁੰਦਾ ਹੈ। ਅਸੀਂ ਇਹ ਸਾਰਾ ਕੁਝ ਦੇਖਿਆ ਹੈ, ਜਿਹੜੇ ਮੈਡਮ ਦੇ ਜਿਹੜੇ ਕੀਤੇ ਹੋਏ ਕੰਮ ਨੇ, ਬਿਲਕੁਲ ਨਿਧੜਕ, ਬਿਲਕੁਲ ਕਿਸੇ ਦਾ ਵੀ ਡਰ ਭੈ ਕਦੇ ਇਹਨਾਂ ਨੂੰ ਹੁੰਦਾ ਨਹੀਂ ਸੀ। ਕੋਈ ਵੀ ਕੰਮ ਜਿਹੜਾ ਸੱਚ ਤੇ ਹਮੇਸ਼ਾ ਪਹਿਰਾ ਦਿੰਦੇ ਰਹੇ ਆ, ਜਿਹਦੇ ਨਾਲ ਇਹ ਖੜਦੇ ਸੀ, ਉਹਦੇ ਸਪੋਰਟ ਕਰਦੇ ਸੀ। ਉਸ ਤੋਂ ਬਾਅਦ ਚਾਹੇ ਕਿਸੇ ਵੀ ਉੱਚ ਕੋਟੀ ਦੇ ਅਫਸਰ ਦਾ ਫੋਨ ਆਵੇ, ਚਾਹੇ ਕੋਈ ਉਹਨਾਂ ਨੂੰ ਡਰਾਵਾ ਦੇਵੇ, ਕੁਝ ਵੀ ਹੋਵੇ, ਉਹ ਜਿਹਦੇ ਨਾਲ ਦਿਲੋਂ ਖੜ ਗਏ, ਉਸੇ ਨਾਲ ਹੀ ਖੜੇ ਆ। ਕਈ ਵਾਰੀ ਦੇਖਿਆ
ਇਹ ਹੋਣ ਕਰਕੇ ਇਹਨਾਂ ਨਾਲ ਵਿਚਰਨ ਦਾ ਜਿਹੜਾ ਦੋਨਾਂ ਪੱਖਾਂ ਤੋਂ ਵਿਚਰਦੇ ਰਹੇ ਆ। ਪੱਤਰਕਾਰੀ ਆਪਦੀ ਥਾਂ ਤੇ ਰਹੀ ਆ, ਪੰਚਾਇਤ ਆਪਦੀ ਥਾਂ ਤੇ ਰਹੀ ਆ, ਦੋਨਾਂ ਪੱਖਾਂ ਤੋਂ ਇਹਨਾਂ ਦੇ ਨਾਲ ਵਿਚਰਨ ਦਾ ਮੌਕਾ ਮਿਲਿਆ। ਬਹੁਤ ਜਿੱਥੇ ਮਿਲਨਸਾਰ ਸੀ, ਉੱਥੇ ਜਿੱਦ ਦੇ ਵੀ ਪੱਕੇ, ਸਿਰੜ ਦੇ ਪੱਕੇ ਸੀ, ਉਹ ਜਿੱਦ ਦੇ ਵੀ ਪੱਕੇ ਸੀ। ਜਿਹੜਾ ਉਹਨਾਂ ਨੇ ਧਾਰ ਲਿਆ, ਜਿਹੜੇ ਸਰਪੰਚ ਦੇ ਨਾਲ ਖੜ ਗਏ, ਉੱਥੇ ਖੜ ਗਏ। ਚਾਹੇ ਵਾਰ-ਵਾਰ ਗੱਲ ਇੱਕ ਹੀ ਆ ਰਹੀ ਹੈ, ਸਾਰੇ ਬੁਲਾਰੇ ਨੇ ਜਿਹੜੇ ਇੱਕੋ ਹੀ ਗੱਲਾਂ ਕਰਕੇ ਆਏ ਨੇ। ਇਹਨਾਂ ਦੇ ਸੁਭਾਅ ਦੀਆਂ, ਇਹਨਾਂ ਦੇ ਪਰਿਵਾਰ ਦੀਆਂ, ਇਹਨਾਂ ਦੇ ਮਿਲਨਸਾਰ ਹੋਣ ਦੀਆਂ ਸਾਰੀਆਂ ਮਿਸਾਲਾਂ ਨੇ ਜਿਹੜੀਆਂ, ਉਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਮਿਸਾਲ ਹੈ।
ਸਾਰੇ ਮੇਰੇ ਪਰਿਵਾਰਕ ਮੈਂਬਰ, ਸਰਪੰਚ ਸਾਹਿਬ ਮੂਣਕ, ਸਰਪੰਚ ਸਾਹਿਬ ਪਾਤੜਾਂ ਤੇ ਮੇਰਾ ਸਾਰਾ ਸਟਾਫ, ਪੰਚਾਇਤ ਸੈਕਟਰੀ ਤੇ ਦਫ਼ਤਰੀ ਸਟਾਫ ਵੀ ਸਾਰਾ ਮੂਣਕ ਤੇ ਪਾਤੜਾਂ ਦਾ, ਮੇਰਾ ਇਹ ਬਹੁਤ ਵੱਡਾ ਪਰਿਵਾਰ ਹੈ। ਤੁਸੀਂ ਸੋਚ ਹੀ ਨਹੀਂ ਸਕਦੇ ਵੀ ਐਡਾ ਪਰਿਵਾਰ ਕੌਣ ਸਾਂਭ ਕੇ ਰੱਖ ਸਕਦਾ। ਇਹ ਮੈਂ ਇੱਕ ਮਿਸਾਲ ਤੁਹਾਨੂੰ ਦਿੱਤੀ ਹੈ ਵੀ ਇਹ ਐਡਾ ਪਰਿਵਾਰ ਇਹ ਮੈਂ ਸਾਂਭਿਆ ਹੋਇਆ। ਤੇ ਕਦੇ ਵੀ ਮੈਂ ਕੋਈ ਵੀ ਕੰਮ ਹੁੰਦਾ, ਮੈਂ ਇਹਨਾਂ ਨੂੰ ਕਦੇ ਨਹੀਂ ਝਿੜਕ ਕੇ ਕਿਹਾ। ਜੇ ਕੋਈ ਗੁੱਸੇ 'ਚ ਵੀ ਆਉਂਦਾ, ਮੈਂ ਤਾਂ ਵੀ ਆਪਣੇ ਤਰੀਕੇ ਨਾਲ ਇਹਨਾਂ ਨੂੰ ਸਮਝਾ ਕੇ ਉਹ ਕਰਨਾ ਮੰਨ ਲੈਂਦੇ ਸੀ। ਇਹਨਾਂ ਨੇ ਮਤਲਬ ਕਦੇ ਵੀ ਮੇਰੇ ਨਾਲ ਕੋਈ ਔਖੇ ਭਾਰੇ ਵੀ ਹੋ ਜਾਂਦੇ, ਮੈਂ ਉਹਨਾਂ ਨੂੰ ਆਪਣੇ ਤਰੀਕੇ ਨਾਲ ਸਮਝਾ ਦਿੰਦੀ, ਫਿਰ ਉਹਨਾਂ ਨੂੰ ਹੁੰਦਾ ਸੀ ਵੀ ਹਾਂ, ਵਾਕਈ ਸਾਡੀ ਗਲਤੀ ਹੈ। ਮੈਂ ਜਦੋਂ ਵੀ ਇੱਥੇ ਪਾਤੜਾਂ 'ਚ ਚਾਰ ਪੰਜ ਵਾਰੀ ਇੱਥੇ ਆਈ ਹਾਂ, ਚਾਰ ਪੰਜ ਵਾਰੀ ਇੱਥੇ ਆਈ ਹਾਂ, ਸੇਵਾ ਨਿਭਾਈ ਆ। ਪੰਜਵੀਂ ਵਾਰੀ ਮੇਰਾ ਹੁਣ ਇਸ ਦੁਬਾਰਾ ਪਾਤੜਾਂ ਆਈ ਹਾਂ ਤੇ ਚੌਥੀ ਵਾਰੀ ਮੈਂ ਮੂਣਕ ਗਈ ਹਾਂ। ਮੈਂ ਜਦੋਂ ਦੀ ਵੀ ਇੱਥੇ ਪਾਤੜਾਂ ਬੀਡੀਓ ਬਣੀ ਹੈ, ਮੈਂ ਘੱਟੋ ਘੱਟ ਸਾਰੀਆਂ ਸਰਕਾਰਾਂ ਦੇ ਟਾਈਮ ਇਹ ਕੰਮ ਕੀਤਾ। ਕਾਂਗਰਸ ਦੇ ਟਾਈਮ ਵੀ, ਅਕਾਲੀਆਂ ਦੇ ਟਾਈਮ ਵੀ, ਕਾਂਗਰਸ ਦੇ ਟਾਈਮ ਦੋ ਵਾਰੀ, ਹੁਣ ਫਿਰ ਆਪ ਦੀ ਸਰਕਾਰ ਵਿੱਚ ਵੀ ਕੰਮ ਕੀਤਾ। ਮੈਂ ਕਦੇ ਵੀ ਕਿਸੇ ਨਾਲ ਪੱਖਬਾਜ਼ੀ ਨਹੀਂ ਕੀਤੀ। ਜਿੰਨੇ ਵੀ ਮੇਰੇ ਪੁਰਾਣੇ ਵੀ ਸਰਪੰਚ ਨੇ, ਚਾਹੇ ਕੋਈ ਕਿਸੇ ਵੀ ਪਾਰਟੀ ਦਾ, ਸਾਰਿਆਂ ਦਾ ਮੇਰਾ ਜਿਹੜਾ ਪ੍ਰਬੰਧਕ ਪਰਿਵਾਰਕ ਰਿਲੇਸ਼ਨ ਹੈਗਾ। ਕਦੇ ਵੀ ਮੈਂ ਆਪਣੇ ਉਹਨਾਂ ਨੂੰ ਪਰਾਏ ਨਹੀਂ ਸਮਝਿਆ ਤੇ ਸਟਾਫ ਨੂੰ ਵੀ ਕਦੇ ਨਹੀਂ ਪਰਾਏ, ਵਡੇਰਿਆਂ ਦੇ ਸਮਾਨ ਸਮਝ ਕੇ ਮੈਂ ਇਹ ਸਾਰਾ ਇਹਨਾਂ ਨਾਲ ਮਤਲਬ ਸਮਾਂ ਬਿਤਾਇਆ। ਮੈਂ ਪਾਤੜਾਂ ਵੀ ਰਹੀ ਹਾਂ ਤੇ ਇੱਥੇ ਵੀ ਮੈਂ ਜੇ ਕੋਈ ਹੁੰਦਾ ਸੀਗਾ ਕੰਮ ਨੂੰ, ਮੈਂ ਕਈ ਵਾਰੀ ਉੱਪਰੋਂ ਪ੍ਰੈਸ਼ਰ ਹੁੰਦਾ ਸਰਕਾਰ ਦਾ, ਸਰਕਾਰਾਂ ਨੂੰ, ਅਫਸਰਾਂ ਦਾ, ਅਫਸਰਾਂ ਦਾ ਸਾਡੇ ਤੇ ਹੁੰਦਾ। ਉਹ ਪ੍ਰੈਸ਼ਰ ਨੂੰ ਮੈਂ ਆਪ ਝੱਲ ਲੈਂਦੀ ਸੀ ਇਹਨਾਂ ਦੇ ਛਤਰੀ ਬਣ ਕੇ। ਮੈਂ ਕਦੇ ਵੀ ਇਹਨਾਂ ਨੂੰ, ਜਿਵੇਂ ਚਾਰ ਝਿੜਕਾਂ ਪੈਂਦੇ, ਮੈਂ ਇਹਨੂੰ ਦੋ ਹੀ ਦਿੰਦੀ ਸੀ। ਮੈਂ ਕਹਿੰਦੀ ਵੀ ਕੋਈ ਨਹੀਂ, ਤੁਸੀਂ ਇਹਨੂੰ ਏਦਾਂ ਕਰ ਲਓ, ਕੋਈ ਗੱਲ ਨਹੀਂ ਹੈਗੀ, ਮੈਂ ਬੈਠੀ ਹਾਂ, ਤੁਸੀਂ ਆਪਣਾ ਕੰਮ ਕਰੋ। ਮੈਂ ਆਪਣੇ ਤਰੀਕੇ ਨਾਲ ਇਹਨੂੰ ਸਮਝਾ ਦੇਣਾ ਤੇ ਇਹਨਾਂ ਨੇ ਸਮਝ ਲੈਣਾ। ਮੈਨੂੰ ਸਿਰਫ ਇਹ ਹੀ ਹੁੰਦਾ ਸੀ ਵੀ ਜਦੋਂ ਮੈਂ ਮੀਟਿੰਗਾਂ 'ਚ ਜਾਵਾਂ ਜਾਂ ਕਿਤੇ ਵੀ ਜਾਵਾਂ ਤੇ ਮੇਰਾ ਜਿਹੜਾ ਪਾਤੜਾਂ ਆ, ਮੈਂ ਇੱਥੇ ਇੱਕ ਇਹਨੂੰ ਬੈਕਵਰਡ ਏਰੀਆ ਮੰਨਿਆ ਗਿਆ, ਇਸ ਕਰਕੇ ਸਾਰੇ ਨੂੰ ਸਮਝਦੇ ਸੀ ਵੀ ਇੱਕ ਬੈਕਵਰਡ ਏਰੀਆ, ਉੱਥੋਂ ਦੇ ਤਾਂ ਲੋਕ ਕੰਮ ਹੀ ਨਹੀਂ ਕਰਦੇ। ਪਰ ਨਹੀਂ, ਮੈਂ ਇਹ ਸਾਬਤ ਕਰਨਾ ਚਾਹੁੰਦੀ ਸੀ ਮੇਰੇ ਸਟਾਫ ਨੂੰ ਤੇ ਵੀ ਇਹ ਜਿਹੜਾ ਬੈਕਵਰਡ ਏਰੀਆ ਡਿਫਾਲਟਰ ਬਲਾਕ ਜਿਹਨੂੰ ਇਹ ਕਹਿੰਦੇ ਨੇ, ਮੈਂ ਉਸ ਨੂੰ ਰੈੱਡ ਜ਼ੋਨ ਵਿੱਚੋਂ ਕੱਢ ਕੇ ਮੈਂ ਗ੍ਰੀਨ ਜ਼ੋਨ ਵਿੱਚ ਲੈ ਕੇ ਆਉਣਾ। ਸੋ ਮੈਂ ਕੀਤਾ ਆ, ਇਹ ਅੱਜ ਸਬੂਤ ਵੀ ਹੈ, ਮੇਰਾ ਸਟਾਫ ਵੀ ਬੈਠਾ ਹੈ, ਜਿਹਨੂੰ ਮਰਜ਼ੀ ਪੁੱਛ ਲਓ ਵੀ ਹਾਂ ਵੀ ਇਹ ਗੱਲ ਹੈ ਕਿ ਨਹੀਂ। ਮੈਂ ਡੀਸੀ ਸਾਹਿਬ ਵੱਲੋਂ ਵੀ ਜੋ ਵੀ ਹੁਣ ਸਕੀਮਾਂ ਚਲਾਈਆਂ, ਮੈਂ ਸਾਰੀਆਂ ਪਹਿਲ ਦੇ ਆਧਾਰ ਤੇ ਕੀਤੀਆਂ। ਜਿਹੜੀ ਵੀ ਨਰੇਗਾ ਦੀ ਸਕੀਮ ਹੈ, ਜੋ ਵੀ ਹੈਗੀ ਆ, ਮੈਂ ਸਾਰੀਆਂ ਆਪਣੇ ਤਰੀਕੇ ਨਾਲ ਉਹਨਾਂ ਨੂੰ ਹੈਂਡਲ ਕੀਤਾ। ਤੇ ਪਾਤੜਾਂ ਨੂੰ ਮੈਂ ਪਹਿਲੇ ਨੰਬਰ ਤੇ ਗ੍ਰੀਨ ਜ਼ੋਨ ਤੋਂ ਕੱਢ ਕੇ, ਮਤਲਬ ਰੈੱਡ, ਸੌਰੀ, ਰੈੱਡ ਜ਼ੋਨ ਤੋਂ ਕੱਢ ਕੇ ਮੈਂ ਗ੍ਰੀਨ ਜ਼ੋਨ ਵਿੱਚ ਲੈ ਕੇ ਖੜਾ ਕੀਤਾ। ਇਸ ਦਾ ਮੈਸੇਜ ਜਿਹੜਾ ਡੀਸੀ ਸਾਹਿਬ ਸਾਕਸ਼ੀ ਸਾਹਨੀ ਜੀ ਵੱਲੋਂ ਵੀ ਮੇਰੇ ਗਰੁੱਪ ਵਿੱਚ ਪੈਂਦਾ ਰਿਹਾ। ਉਹ ਗਰੁੱਪ ਦੀ ਮੈਂ ਜਿਹੜੀ ਫਾਰਵਰਡ ਮੈਂ ਇਹਨਾਂ ਨੂੰ ਕਰਦੀ ਰਹੀ ਹਾਂ, ਸਾਰੇ ਸਟਾਫ ਨੂੰ, ਵੀ ਤੁਹਾਡੀ ਜਿਹੜੀ ਟੀਮ ਹੈ ਮੇਰੇ ਨਾਲ ਵੀ ਉਹ ਵਧੀਆ ਕੰਮ ਕੀਤਾ, ਤੁਹਾਨੂੰ ਵਧਾਈਆਂ ਨੇ। ਮੈਂ ਆਪਣੇ ਸਿਰ ਤੇ ਨਹੀਂ ਲੈਂਦੀ, ਮੈਂ ਉਹ ਵਧਾਈਆਂ ਮੈਂ ਇਹਨਾਂ ਨੂੰ ਦਿੰਦੀ ਰਹੀ ਹਾਂ ਵੀ ਚਲੋ ਮੇਰਾ ਸਟਾਫ ਹੈ ਜਿਹੜਾ ਵਧੀਆ ਕੰਮ ਕਰ ਰਿਹਾ। ਰੈੱਡ ਚੋਂ ਕੱਢ ਕੇ ਮੈਂ ਗ੍ਰੀਨ ਵਿੱਚ ਇਹਨਾਂ ਨੂੰ ਕੀਤਾ। ਸਾਰਾ ਜਿਹੜਾ ਹੁਣ ਮੇਰਾ ਬਲਾਕ ਹੈ, ਸਾਰਾ ਨਰੇਗਾ ਦੀ ਸਕੀਮਾਂ ਵਿੱਚ ODF ਹੋ ਗਿਆ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ। ਤੇ ਇਸ ਕਰਕੇ ਸਾਰੇ ਕੰਮ ਮੈਂ ਆਪਣੇ ਤਰੀਕੇ ਨਾਲ ਸੁਲਝਾਏ ਨੇ। ਜੇ ਕੋਈ ਪ੍ਰੋਬਲਮ ਵੀ ਆਉਂਦੀ ਕਿਸੇ ਸਰਪੰਚ ਨੂੰ, ਮੈਂ ਬੁਲਾ ਕੇ ਕਹਿ ਵੀ ਉਹਨਾਂ ਨੇ ਕਦੇ ਨਹੀਂ ਰੋਕਿਆ ਸੀ। ਜਦੀ ਉਹਨਾਂ ਨੇ ਕਹਿ ਦੇਣਾ ਵੀ ਮੈਡਮ ਠੀਕ ਆ, ਕੰਮ ਹੋ ਜੂਗਾ। ਦੂਜੇ ਦਿਨ ਇਹ ਕੰਮ ਸ਼ੁਰੂ ਹੋ ਜਾਏ, ਕਦੀ ਕਹਿਣਗੇ ਵੀ ਆਹ ਮਿਸਤਰੀ ਨਹੀਂ ਮਿਲਿਆ ਜੀ, ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਮੈਂ ਜਾ ਕੇ ਕਹਿੰਦੀ ਵੀ ਤੁਸੀਂ ਤੁਹਾਨੂੰ ਜੇ ਨਹੀਂ ਮਿਸਤਰੀ ਮਿਲਿਆ, ਤੁਸੀਂ ਚਲੋ ਇੱਟਾਂ ਸੁਟਾਓ, ਮੈਂ ਤੁਹਾਡੇ ਨਾਲ ਲੱਗਦੀ ਹਾਂ, 50 ਇੱਟਾਂ ਤਾਂ ਮੈਂ ਵੀ ਬਣਾਉਂਗੀ, 50 ਤੁਸੀਂ ਚੱਕਿਓ, ਕੰਧ ਬਣ ਜਾਣੀ ਹੈ, ਐਡੀ ਕਿਹੜੀ ਗੱਲ ਆ, ਕਿਉਂ ਨਹੀਂ ਕੰਮ ਸ਼ੁਰੂ ਹੋ ਸਕਦਾ? ਤੇ ਉਹ ਫਿਰ ਉਹ ਦੇਖਦੇ ਹੋਏ ਵੀ ਚਲੋ ਮੈਡਮ ਕਹਿ ਰਹੀ ਹੈ ਵੀ ਮੈਂ ਇੱਟਾਂ ਬਣਾਉਂਗੀ, ਫਿਰ ਅਸੀਂ ਕਿਉਂ ਨਹੀਂ ਕੰਮ ਕਰਾਂਗੇ? ਉਹਨਾਂ ਨੇ ਫਟਾਫਟ ਸ਼ਾਮ ਨੂੰ ਮੈਨੂੰ ਫੋਟੋ ਸਾਰੀਆਂ ਪਾ ਦੇਣਾ ਵੀ ਦੇਖੋ ਮੈਡਮ ਜੀ, ਆਹ ਕੰਮ ਜਿਹੜਾ ਸ਼ੁਰੂ ਹੋ ਗਿਆ। ਇਸ ਕਰਕੇ ਅਸੀਂ ਜਿਹੜਾ ਪਟਿਆਲੇ ਤੋਂ ਜਿਹੜਾ ਮੇਰਾ ਬਲਾਕ ਪਾਤੜਾਂ ਪਹਿਲੇ ਨੰਬਰ ਤੇ ਮੈਂ ਰੈੱਡ ਜ਼ੋਨ ਤੋਂ ਕੱਢ ਕੇ ਗ੍ਰੀਨ ਵਿੱਚ ਕੀਤਾ।
ਉਹ ਵੀ ਇਹ ਸਾਰੀ ਟੀਮ ਵਧਾਈ ਦੀ ਪਾਤਰ ਹੈ। ਜੇਕਰ ਕਮਾਂਡਰ ਤਕੜਾ ਨਹੀਂ ਹੈਗਾ ਤਾਂ ਤੇ ਫੌਜ ਕਿਸ ਤਰ੍ਹਾਂ ਤਕੜੀ ਹੋਏਗੀ? ਜੇ ਫੌਜ ਕਮਾਂਡਰ ਤਕੜਾ ਤਾਂ ਹੀ ਫੌਜ ਅੱਗੇ ਲੱਗੇਗੀ, ਜੇ ਫੌਜ ਕਮਾਂਡਰ ਮਾੜਾ ਤੇ ਫੌਜ ਕਿਵੇਂ ਕੰਮ ਕਰੇਗੀ? ਇਸ ਕਰਕੇ ਸਾਰੀਆਂ ਜਿਹੜੀਆਂ ਮੇਰਾ ਫੌਜਾਂ ਨੇ, ਮੇਰਾ ਪਰਿਵਾਰ ਹੈ, ਜਿੰਨੇ ਵੀ ਮੇਰੇ ਸਰਪੰਚ ਸਾਹਿਬ ਨੇ, ਚੇਅਰਮੈਨ ਸਾਹਿਬ ਨੇ, ਕਿਸੇ ਵੀ ਬੰਦੇ ਨਾਲ ਮੇਰਾ ਇੱਦਾਂ ਕੋਈ ਮਨ ਮੁਟਾਵ ਨਹੀਂ ਹੋਇਆ ਕਿਸੇ ਵੀ ਗੱਲ ਪਿੱਛੇ। ਜਦੋਂ ਮੈਂ ਜਾਂਦੀ ਹਾਂ, ਮੈਨੂੰ ਹੱਥਾਂ ਤੇ ਚੱਕਦੇ ਆ। ਇਹ ਕੋਈ ਮਿਸਾਲ ਹੀ ਕਾਇਮ ਤੁਹਾਡੇ ਸਾਹਮਣੇ ਆ। ਇੰਨਾ ਕੁਝ ਕਹਿੰਦੀ ਹੋਈ ਤੇ ਮੈਂ ਖਿਮਾ ਦੀ ਜਾਚਕ ਹਾਂ ਤੇ ਜੇ ਕੋਈ ਮਾੜਾ ਕੋਈ ਕਿਹਾ ਗਿਆ ਹੋਵੇ ਤਾਂ ਤੁਸੀਂ ਤੁਹਾਡੀ ਵੱਡੀ ਭੈਣ ਜਾਂ ਜੋ ਵੀ ਹੈ ਸਮਝ ਕੇ ਉਹਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਆਪਾਂ ਇਹ ਗੱਲ ਕਹਿ ਦਈਏ ਨਾ, ਆਪਾਂ ਸਾਰੇ ਭਰਾ ਬੈਠੇ ਆ, ਵੀ ਬੰਦਾ ਪੂਰਨ ਹੋ ਗਿਆ।
ਹਾਂਜੀ ਸਰ, ਸਰ ਤੁਹਾਡੀ ਫੋਟੋ ਨਾਲ। ਹਾਂਜੀ ਮੈਡਮ, ਪਲੀਜ਼ ਕੈਮਰੇ ਦੇਖੋ ਸਰ, ਸਾਹਮਣੇ ਦੇਖਣਾ ਕੈਮਰੇ 'ਚ। ਇੱਕ ਮਿੰਟ ਰੁਕਣਾ ਜੀ। ਹਾਂਜੀ, ਓਕੇ ਸਰ। ਹਾਂਜੀ ਸਰ, ਇੱਥੇ ਹੱਥ ਰੱਖੋ। ਬਰਾਬਰ ਦਿਖਾਓ, ਰਿੰਗ ਦਿਖਾਓ ਸਰ। ਨਾਲ ਨਾਲ ਵੀਰ ਜੀ, ਨਾਲ ਨਾਲ। ਹਾਂਜੀ ਸਰ, ਇੱਧਰ ਦੇਖੋ ਕੈਮਰੇ 'ਚ ਸਾਰੇ। ਹਾਂਜੀ ਸਰ, ਕੈਮਰੇ ਦੇਖੋ ਜੀ ਇੱਧਰ। ਇੱਕ ਮਿੰਟ ਜੀ, ਇੱਕ ਮਿੰਟ ਸਰ, ਦੇਖੋ ਜੀ। ਹਾਂਜੀ, ਇਸ ਕੈਮਰੇ ਦੇਖਣਾ ਜੀ। ਥੱਲੇ ਦੇਖ ਰਹੇ। ਹਾਂਜੀ, ਹਾਂਜੀ ਵੀਰ ਜੀ, ਇੱਧਰ। ਹਾਂਜੀ, ਇੱਥੇ ਰਹਿਣਾ ਜੀ। ਹਾਂਜੀ, ਹਾਂਜੀ।
ਵੀ ਜਿਹੜੇ ਮੁਲਾਜ਼ਮ ਬਲਾਕ ਸੰਮਤੀ ਚੋਂ
ਮੈਡਮ ਇੱਧਰ ਦੇਖੋ। ਮੈਡਮ ਸਾਹਮਣੇ ਦੇਖੋ ਜੀ ਕੈਮਰੇ 'ਚ। ਕੈਮਰੇ 'ਚ ਦੇਖੋ ਸਰ, ਸਾਹਮਣੇ ਦੇਖਣਾ ਜੀ ਕੈਮਰੇ 'ਚ। ਇੱਕ ਮਿੰਟ ਰੁਕਣਾ ਜੀ। ਹਾਂਜੀ, ਓਕੇ ਸਰ।
ਤੁਹਾਡਾ ਨਾਮ?
ਪਹਿਲਾਂ ਤਾਂ ਜੀ ਸਾਰਿਆਂ ਦਾ thanks ਬਹੁਤ ਬਹੁਤ, ਤੁਹਾਡਾ ਵੀ ਸਾਰਿਆਂ ਦਾ ਪਹੁੰਚਣ ਦਾ। ਮੇਰੀ ਜੀ 1987 ਦੀ ਮੇਰੀ ਜੁਆਇਨਿੰਗ ਹੈਗੀ, ਅੱਜ ਤੱਕ ਮੇਰੀ ਕੁੱਲ ਮਿਲਾ ਕੇ 37 ਸਾਲ ਦੀ ਸਰਵਿਸ ਹੋਈ ਹੈ। ਜਿੰਨੀ ਵੀ ਸਰਵਿਸ ਹੋਈ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਲੋਕਾਂ ਦਾ ਸਤਿਕਾਰ ਖੱਟਿਆ ਤੇ ਇੰਨਾ ਮੇਰਾ ਸਾਰਿਆਂ ਦਾ ਮੋਹ ਪਿਆਰ ਹੈ ਖੱਟਿਆ, ਉਹ ਤੁਸੀਂ ਦੇਖ ਹੀ ਰਹੇ ਹੋ ਅੱਜ ਵੀ ਮੇਰਾ ਕਿੰਨਾ ਕੁ ਮੇਰੇ ਪ੍ਰਤੀ ਸਾਰਿਆਂ ਦਾ ਵਰਤਾਵ ਹੈ।
ਕਿੱਥੇ ਕਿੱਥੇ ਸੇਵਾਵਾਂ ਤੁਹਾਡੀਆਂ ਰਹੀਆਂ?
ਮੇਰੇ ਸੇਵਾਵਾਂ ਜੀ ਸਮਾਣੇ ਵੀ ਰਹੀ ਹਾਂ ਮੈਂ ਤੇ ਪਟਿਆਲੇ ਵੀ ਤਕਰੀਬਨ 10-15 ਸਾਲ ਰਹੀ ਹਾਂ। ਪੰਜਵੀਂ ਵਾਰੀ ਮੈਂ ਇੱਥੇ ਵੀ ਆਈ ਹਾਂ ਜੀ। ਚੌਥੀ ਵਾਰੀ ਮੈਂ ਬਲਾਕ ਅੰਦਾਣਾ ਵਿੱਚ ਵੀ ਸੇਵਾ ਨਿਭਾ ਰਹੀ ਹਾਂ। ਹੁਣ ਵੀ ਮੇਰੇ ਕੋਲੇ ਪਾਤੜਾਂ ਤੇ ਆਪਣਾ ਅੰਦਾਣਾ ਦੋ ਬਲਾਕ ਨੇ ਜੀ।
ਜਿੱਥੋਂ ਮੈਂ ਅੱਜ ਰਿਟਾਇਰ ਹੋ ਰਹੀ ਹਾਂ।
ਜਿਵੇਂ ਤੁਹਾਡੇ ਮੁਲਾਜ਼ਮ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਮੈਂ ਇਹ ਕਹਿੰਦੀ ਹਾਂ ਜੀ ਵੀ ਜਿਸ ਤਰ੍ਹਾਂ ਮੈਂ ਮਿਹਨਤ ਕਰਦੀ ਰਹੀ ਹਾਂ ਨਾ ਨਾਲ ਲੈ ਕੇ, ਤੇ ਉਸ ਤਰ੍ਹਾਂ ਹੀ ਇਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ। ਜੇ ਅਗਰ ਆਪਣਾ ਕਮਾਂਡਰ ਤਕੜਾ ਤਾਂ ਫੌਜ ਤਕੜੀ ਜ਼ਰੂਰ ਹੁੰਦੀ ਹੈ।
ਮੈਮ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਮੈਮ ਦੇ ਸਾਰੇ ਪਰਿਵਾਰ ਨੂੰ, ਤੇ ਬੜੇ ਸੋਹਣੇ ਤਰੀਕੇ ਨਾਲ ਮੈਮ ਨੇ ਸਰਵਿਸ ਕੀਤੀ ਹੈ, ਹੈ ਨਾ। ਤਾਂ ਮੇਰੇ ਨਾਲ ਦੋ ਤਿੰਨ ਵਾਰ ਪਹਿਲਾਂ ਅਸੀਂ ਇਕੱਠੇ ਬੀਡੀਪੀਓ ਵੀ ਰਹੇ ਹਾਂ, ਤਾਂ ਹੁਣ ਮੈਂ ਡੀਡੀਪੀਓ ਦਾ, ਮੈਮ ਨੇ ਮੇਰੇ ਅੰਡਰ ਦੋ ਤਿੰਨ ਥਾਂ ਤੇ ਬੀਡੀਪੀਓ ਸ਼ਿਪ ਕੀਤੀ ਹੈਗੀ ਆ। ਤਾਂ ਬੜੇ ਸੋਹਣੇ ਤਰੀਕੇ ਨਾਲ ਕੰਮ ਕਰਦੇ ਰਹੇ, ਬਹੁਤ ਮਿਹਨਤੀ ਨੇ ਤੇ ਬਹੁਤ ਦਬੰਗ ਅਫਸਰ ਰਹੇ ਨੇ।
ਡਿਊਟੀ ਕਰਕੇ ਗਏ ਨੇ ਇਸ ਤਰ੍ਹਾਂ।
ਬਿਲਕੁਲ ਜੀ, ਮੈਸੇਜ ਮਿਲਦਾ ਜੀ, ਹੈ ਨਾ, ਕਿ ਵੀ ਤੁਸੀਂ ਕਾਨੂੰਨ ਦੀ ਤੁਹਾਨੂੰ ਜਾਣਕਾਰੀ ਹੋਵੇ ਤਾਂ ਤੁਸੀਂ ਕਦੇ ਵੀ ਦਬਦੇ ਨਹੀਂ ਹੁੰਦੇ ਕਿਸੇ ਗੱਲ ਤੋਂ, ਹੈ ਨਾ, ਤੇ ਮਿਹਨਤ ਨਾਲ ਕੰਮ ਕਰੋਗੇ ਤਾਂ ਪਰਮਾਤਮਾ ਤੁਹਾਡੇ ਨਾਲ ਖੜਦਾ। Thank you.
ਬਿਲਕੁਲ ਜੀ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਔਰ 2019 ਤੋਂ ਅਸੀਂ ਮੈਡਮ ਦੀ ਰਹਿਨੁਮਾਈ ਦੇ ਵਿੱਚ ਕੰਮ ਜਿਹੜਾ ਉਹ ਸ਼ੁਰੂ ਇਹ ਹੋਇਆ ਸੀਗਾ ਸਾਡੀਆਂ ਪੰਚਾਇਤਾਂ ਦਾ, ਤੇ ਉਸ ਤੋਂ ਬਾਅਦ ਜਲਦੀ ਚਲੋ ਇਹ ਆ ਗਏ ਸੀਗੇ, ਪਰ ਕਾਫੀ ਲੰਮਾ ਸਮਾਂ ਅਸੀਂ ਮਤਲਬ ਇਹਨਾਂ ਤੋਂ ਜਿਹੜਾ ਪੰਚਾਇਤੀ ਰਾਜ ਦੇ ਜਿਹੜੇ ਕੰਮ ਨੇ ਜਾਂ ਜਿਹੜੇ ਨੁਕਤੇ ਆ, ਉਹਨਾਂ ਤੋਂ ਸਿੱਖੇ ਆ ਔਰ ਇਹਨਾਂ ਨੇ ਬਹੁਤ ਵਿਸਤਾਰਪੂਰਵਕ ਸਾਡੇ ਜਿਹੜੇ ਪਿੰਡਾਂ ਦੇ ਕੰਮ ਨੇ, ਉਹਦੇ ਵਿੱਚ ਪੰਚਾਇਤਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਹੈ। ਔਰ ਹਾਲਾਤ ਜਿਵੇਂ ਦੇ ਵੀ ਰਹੇ ਹੁਣ, ਕਈ ਵਾਰ ਕੋਈ ਚੰਗਾ ਮਾੜਾ ਸਮਾਂ ਵੀ ਆਇਆ, ਪਰ ਅਸੀਂ ਇੱਕ ਗੱਲ ਤੋਂ ਦਾਤ ਦਿੰਦੇ ਆ, ਮੈਮ ਨੇ ਕਦੀ ਹੌਸਲਾ ਨਹੀਂ ਛੱਡਿਆ। ਸੋ ਇਹਨਾਂ ਗੱਲਾਂ ਤੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਹਾਲਾਤ ਸਦਾ ਇੱਕੋ ਜਿਹੇ ਨਹੀਂ ਰਹਿੰਦੇ। ਔਰ ਅੱਜ ਮੈਂ ਕਹਿੰਦਾ ਕਿ ਮੂਨਕ ਬਲਾਕ ਦੇ ਵਿੱਚ ਮੈਮ ਨੇ ਜ਼ਿਆਦਾ ਸਮਾਂ ਗੁਜ਼ਾਰਿਆ, ਪਰ ਅੱਜ ਪਾਤੜਾਂ ਬਲਾਕ ਵੀ ਮੈਡਮ ਦੇ ਅੰਡਰ ਹੈ ਔਰ ਮੈਨੂੰ ਤਾਂ ਪੰਜਾਬ 'ਚ ਪਹਿਲੇ ਹੀ ਹੋਣਗੇ ਇਹ ਜਿਹੜੇ ਦੋ ਬਲਾਕਾਂ ਤੋਂ ਰਿਟਾਇਰ ਹੋ ਰਹੇ ਆ। ਸੋ ਇਹ ਬੰਦੇ ਦੇ ਕੀਤੇ ਕੰਮਾਂ ਦਾ ਹੀ ਫਲ ਹੁੰਦਾ ਕਿ ਉਹਨੂੰ ਪ੍ਰਮਾਤਮਾ ਬਖਸ਼ਦਾ।
ਚਾਹੁੰਦੇ ਤਾਂ ਨਹੀਂ ਵੀ ਹਾਲੇ ਸੇਵਾ ਹੋਰ ਕਰਦੇ, ਨਹੀਂ ਲੱਗਦਾ ਵੀ ਜਾਣ ਨਾ।
ਅਸੀਂ ਤਾਂ ਜ਼ੋਰ ਲਾਵਾਂਗੇ ਵੀ ਇਹ 2 ਸਾਲ ਅਜੇ ਸੇਵਾ ਹੋਰ ਕਰਨ ਜੀ। ਸੋ ਸਾਡੀ ਸਾਰੇ ਸਰਪੰਚ ਸਾਹਿਬਾਨਾਂ ਦੀ ਅਸੀਂ ਕੋਸ਼ਿਸ਼ ਕਰਾਂਗੇ, ਉਹਨੂੰ ਪਰਮਾਤਮਾ ਬੂਰ ਪਾਊਗਾ। ਅਸੀਂ ਚਾਹੁੰਦੇ ਕਿ 2 ਸਾਲ ਅਜੇ ਸੇਵਾ, 3 ਸਾਲ ਹੋਰ ਕਰਨ ਮੈਡਮ।